ਜਿੱਥੇ ਅੱਜ ਪੂਰੇ ਦੇਸ਼ ਭਰ ਦੇ ਵਿੱਚ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਉੱਥੇ ਹੀ ਜੇਕਰ ਅਸੀਂ ਪਠਾਨਕੋਟ ਦੀ ਗੱਲ ਕਰੀਏ ਤਾਂ ਪਠਾਨਕੋਟ ਦੇ ਵਿੱਚ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਆਪਸੀ ਮੇਲ ਮਿਲਾਪ ਦੇ ਨਾਲ ਇਹ ਰੰਗਾਂ ਦਾ ਤਿਉਹਾਰ ਹੋਲੀ ਜਿਹੜਾ ਹੈ ਉਹ ਮਨਾਇਆ ਜਾ ਰਿਹਾ ਹੈ। ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਢੋਲ ਨਗਾੜਿਆਂ ਦੇ ਨਾਲ ਪਠਾਨਕੋਟ ਦੇ ਚੌਂਕਾਂ ਦੇ ਵਿੱਚ ਰੌਣਕਾਂ ਜਿਹੜੀਆਂ ਨੇ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਸ਼ਹਿਰ ਵਾਸੀਆਂ ਨੂੰ ਹੋਲੀ ਦੀਆਂ ਮੁਬਾਰਕਾਂ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤੇ ਆਓ ਦੇਖਦੇ ਹਾਂ ਤਸਵੀਰਾਂ, ਕਿਸ ਤਰ੍ਹਾਂ ਦੇ ਨਾਲ ਪਠਾਨਕੋਟ ਦੇ ਵਿੱਚ ਰੰਗਾਂ ਦਾ ਤਿਉਹਾਰ, ਹੋਲੀ ਦਾ ਤਿਉਹਾਰ ਮਨਾਇਆ ਗਿਆ।
ये देश है वीर जवानों का,
अलबेलों का, मस्तानों का, इस देश के यारो, इस देश के यारो, क्या कहना, ये देश है
ਸਾਲ ਦੀ ਤਰ੍ਹਾਂ ਇਸ ਸਾਲ ਵੀ ਪਠਾਨਕੋਟ ਵਪਾਰ ਮੰਡਲ
ਹਾਂਜੀ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਠਾਨਕੋਟ ਵਪਾਰ ਮੰਡਲ ਵਾਲਮੀਕੀ ਚੌਂਕ ਦੇ ਵਿੱਚ ਆਪਣੇ ਸਾਰੇ ਮੈਂਬਰ ਸਾਹਿਬਾਨ ਦੇ ਨਾਲ ਹੁੰਮ ਹੁਮਾ ਕੇ ਹੋਲੀ ਦਾ ਤਿਉਹਾਰ ਮਨਾ ਰਿਹਾ ਹੈ। ਬੜਾ ਅੱਛਾ ਲੱਗ ਰਿਹਾ ਹੈ, ਛੋਟੇ ਛੋਟੇ ਬੱਚੇ ਆਏ ਹੋਏ ਹੈ ਸਾਡੇ ਨਾਲ। ਸਾਰੇ ਰਲ ਕੇ ਅਸੀਂ ਫੁੱਲਾਂ ਦੇ ਨਾਲ ਤੇ ਆਰਗੈਨਿਕ ਕਲਰ ਦੇ ਨਾਲ ਬਹੁਤ ਵਧੀਆ ਤਰੀਕੇ ਨਾਲ ਹੋਲੀ ਖੇਡਾਂਗੇ। ਹੋਲੀ ਅਸੀਂ ਸ਼ੁਰੂ ਕਰਨ ਲੱਗੇ ਹਾਂ ਪ੍ਰੋਗਰਾਮ ਤੇ ਅਸੀਂ ਸਿਰਫ ਵੇਟ ਕਰ ਰਹੇ ਸੀ ਕਿ ਐਸਐਸਪੀ ਸਾਹਿਬ ਨੇ ਆਉਣਾ ਸੀ 2 ਮਿੰਟ ਲਈ, ਉਹ ਆਉਣਗੇ ਤੇ ਨਾਲ ਹੀ ਅਸੀਂ ਪ੍ਰੋਗਰਾਮ ਆਪਣਾ ਸ਼ੁਰੂ ਕਰ ਦਿਆਂਗੇ। ਸਾਰੇ ਸ਼ਹਿਰ ਵਾਸੀਆਂ ਨੂੰ ਹੋਲੀ ਦੀ ਲੱਖ ਲੱਖ ਵਧਾਈ ਹੋਵੇ, ਬਹੁਤ ਬਹੁਤ ਮੁਬਾਰਕਾਂ ਹੋਣ।
ਅੱਜ ਹੋਲੀ ਦਾ ਜਿਹੜਾ ਤਿਉਹਾਰ ਹੈ, ਉਹ ਪੂਰੇ ਵਰਲਡ ਦੇ ਵਿੱਚ, ਪੂਰੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ, ਉਸ ਦੇ ਨਾਲ ਨਾਲ ਸਾਡੇ ਸ਼ਹਿਰ ਪਠਾਨਕੋਟ ਦੇ ਵਿੱਚ ਬਹੁਤ ਹੀ ਖੁਸ਼ੀਆਂ ਅਤੇ ਚਾਵਾਂ ਨਾਲ ਮਨਾਇਆ ਜਾ ਰਿਹਾ, ਜਿਸ ਦੇ ਸੰਬੰਧ ਵਿੱਚ ਪਠਾਨਕੋਟ ਦੇ ਸਾਰੇ ਹੀ ਵਪਾਰ ਮੰਡਲਾਂ ਵੱਲੋਂ ਅਲੱਗ-ਅਲੱਗ ਜਗ੍ਹਾ ਤੇ ਇਕੱਠੇ ਹੋ ਕੇ ਫੁੱਲਾਂ ਦੀ ਹੋਲੀ ਨਾਲ, ਰੰਗ ਦੀ ਹੋਲੀ ਨਾਲ ਹੋਲੀ ਮਨਾਈ ਗਈ ਹੈ। ਉਸੇ ਦੇ ਸੰਬੰਧ ਵਿੱਚ ਸਾਡੇ ਫੁੱਟਵੇਅਰ ਐਸੋਸੀਏਸ਼ਨ ਦੇ ਸਾਰੇ ਮੈਂਬਰਾਂ ਨੇ ਇਕੱਠਿਆਂ ਹੋ ਕੇ ਗਾੜੀ ਹਾਤੇ ਚੌਂਕ ਤੋਂ ਚੱਲ ਕੇ ਗਾਂਧੀ ਚੌਂਕ, ਵਾਲਮੀਕ ਚੌਂਕ ਤੱਕ ਪਹੁੰਚੇ ਨੇ। ਮੈਂ ਇਹਨਾਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਜੋ ਪਿਆਰ ਦਾ ਜਿਹੜਾ ਸੁਨੇਹਾ ਹੈ, ਉਹ ਅਸੀਂ ਫੁੱਲਾਂ ਦੀ ਹੋਲੀ ਖੇਡ ਕੇ ਸਾਰੀਆਂ ਸੰਗਤਾਂ ਦੇ ਨਾਲ, ਸਾਰੇ ਵਪਾਰ ਮੰਡਲਾਂ ਦੇ ਨਾਲ ਮਿਲ ਕੇ ਅੱਜ ਇਸ ਪਰਬ ਨੂੰ ਮਨਾਇਆ ਹੈ। ਮੈਂ ਇਸ ਪਰਬ ਦੀਆਂ ਸਾਰੀਆਂ ਸੰਗਤਾਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਹਿੰਦ।
ਇਸ ਸਾਲ ਵੀ ਪਠਾਨਕੋਟ ਵਪਾਰ ਮੰਡਲ ਹੋਲੀ ਦਾ ਇਹ ਤਿਉਹਾਰ ਬੜੀ ਹੁੰਮ ਹੁਮਾ ਕੇ, ਖੁਸ਼ੀ ਨਾਲ, ਜੋਸ਼ ਨਾਲ, ਉਮੰਗ ਨਾਲ ਮਨਾ ਰਿਹਾ ਹੈ। ਹੋਲੀ ਜਿਹੜਾ ਸੰਦੇਸ਼ ਦਿੰਦੀ ਹੈ ਕਿ ਨਾ ਕੋਈ ਵੱਡਾ, ਨਾ ਕੋਈ ਛੋਟਾ, ਨਾ ਕੋਈ ਉੱਚਾ, ਨਾ ਕੋਈ ਨੀਵਾਂ, ਨਾ ਕੋਈ ਗੋਰਾ, ਨਾ ਕੋਈ ਕਾਲਾ, ਨਾ ਅਮੀਰ ਤੇ ਨਾ ਗਰੀਬ, ਸਭ ਅਸੀਂ ਇੱਕ ਹਾਂ। ਤੇ ਜਿੱਥੇ ਪਿੱਛੇ ਕਿਤੇ ਕੋਈ ਕਮੀ ਰਹਿ ਗਈ ਹੋਵੇ, ਕੋਈ ਗਲਤੀ ਹੋ ਗਈ, ਉਸ ਨੂੰ ਭੁੱਲ ਕੇ ਹੋਲੀ ਤੋਂ ਬਾਅਦ ਅਸੀਂ ਨਵੇਂ ਸਿਰੇ ਤੋਂ, ਨਵੀਂ ਉਮੰਗ ਨਾਲ, ਨਵੇਂ ਜੋਸ਼ ਨਾਲ ਆਪਣੇ ਕੰਮ ਨੂੰ ਸ਼ੁਰੂ ਕਰੀਏ, ਕਾਰੋਬਾਰ ਕਰੀਏ। ਇਹ ਸੰਦੇਸ਼ ਪਠਾਨਕੋਟ ਵਪਾਰ ਮੰਡਲ ਸਾਰੇ ਜਨਮਾਨਸ ਪਠਾਨਕੋਟ ਨੂੰ ਦੇ ਰਿਹਾ ਹੈ। ਅਸੀਂ ਇੱਥੋਂ ਦੀ ਬਾਲਮੀਕੀ ਚੌਂਕ ਤੋਂ ਨਿਕਲ ਕੇ ਬਾਜ਼ਾਰਾਂ 'ਚ ਘੁੰਮਦੇ ਹੋਏ ਵਾਪਸ ਆਵਾਂਗੇ, ਨੱਚਦੇ ਟੱਪਦੇ ਹੋਲੀ ਦੇ ਇਸ ਤਿਉਹਾਰ ਨੂੰ ਮਨਾਵਾਂਗੇ ਤੇ ਪੂਰੇ ਪਠਾਨਕੋਟ ਵਾਸੀਆਂ ਨੂੰ ਅਸੀਂ ਹੋਲੀ ਦੇ ਇਸ ਮੌਕੇ ਤੇ ਫੇਰ ਇੱਕ ਵਾਰੀ ਲੱਖ ਲੱਖ ਵਧਾਈ ਦਿੰਦੇ ਹਾਂ। ਹੋਲੀ ਹੈਪੀ ਹੋਲੀ ਹੈ।
ਪਬਲਿਕ ਨਹੀਂ ਹੈ, ਪੂਰਾ ਪਰਿਵਾਰ ਹੈ। ਮੈਂ ਸਭ ਤੋਂ ਪਹਿਲੇ ਪੂਰੇ ਪਠਾਨਕੋਟ ਦੇ ਲੋਕਾਂ ਨੂੰ, ਪੂਰੇ ਪੰਜਾਬ ਦੇ ਲੋਕਾਂ ਨੂੰ ਔਰ ਪੂਰੇ ਦੇਸ਼ ਨੂੰ ਹੋਲੀ ਦੀ ਮੁਬਾਰਕ ਦਿੰਦਾ ਔਰ ਸਭ ਤੋਂ ਜ਼ਿਆਦਾ ਮੁਬਾਰਕ ਦਿੰਦਾ ਵਪਾਰ ਮੰਡਲ ਪਠਾਨਕੋਟ, ਪੁਰੀ ਸਾਹਿਬ, ਉਹਨਾਂ ਦੇ ਸਾਰੇ ਮੋਹਤਬਰ, ਜੇ ਨਾਮ ਲਾਂਗਾ ਤੇ ਫਿਰ ਮੈਂ ਪੂਰੇ ਨਹੀਂ ਕਰ ਪਾਣਾ। ਬਹੁਤ ਬਹੁਤ ਮੁਬਾਰਕ। ਔਰ ਹੋਲੀ ਤੇ ਮੈਂ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਕਿ ਰੰਗਾਂ ਵਾਂਗੂ, ਜਿਸ ਤਰ੍ਹਾਂ ਅਸੀਂ ਰੰਗ ਆ, ਇਹ ਹੋਲੀ ਦੇ ਰੰਗ ਨੇ, ਉਸੇ ਤਰੀਕੇ ਨਾਲ ਸਾਰੇ ਪਰਿਵਾਰਾਂ ਵਿੱਚ ਖੁਸ਼ੀਆਂ ਆਉਣ, ਲੋਕਾਂ ਨੂੰ ਖੂਬ ਦੌਲਤ ਮਿਲੇ, ਲੋਕਾਂ ਨੂੰ ਖੂਬ ਅੱਛੀ ਸਿਹਤ ਮਿਲੇ, ਲੋਕਾਂ ਨੂੰ ਖੂਬ ਖੁਸ਼ੀਆਂ ਮਿਲਣ ਔਰ ਸਾਡੀ ਬੱਚੀਆਂ, ਸਾਡੇ ਬੱਚੇ, ਸਾਡੇ ਪਰਿਵਾਰ ਔਰ ਵਪਾਰ ਮੰਡਲ ਪਠਾਨਕੋਟ, ਪਠਾਨਕੋਟ ਦੇ ਸਾਰੇ ਵਪਾਰੀ, ਕਿਉਂਕਿ ਬੜੀ ਮਿਹਨਤ ਕਰਦੇ ਨੇ, ਪਰਮਾਤਮਾ ਇਹਨਾਂ ਨੂੰ ਖੂਬ ਬਖਸ਼ ਕਰੇ, ਇਹਨਾਂ ਦੇ ਕੰਮ ਚਲਾਏ, ਇਹਨਾਂ ਨੂੰ ਪਰਮਾਤਮਾ ਦਇਆ ਕਰੇ, ਤਾਂ ਕਿ ਕਿਉਂਕਿ ਇਹ ਗਰੋ ਕਰਨਗੇ, ਅੱਗੇ ਵਧਣਗੇ ਤੇ ਸਾਡਾ ਪਠਾਨਕੋਟ, ਸਾਡਾ ਸਮਾਜ ਅੱਗੇ ਵਧੇਗਾ। ਮੈਂ ਇੱਕ ਵਾਰੀ ਫਿਰ ਵਪਾਰ ਮੰਡਲ ਪਠਾਨਕੋਟ ਦਾ, ਸਾਰਿਆਂ ਦਾ, ਮੋਹਤਬਰਾਂ ਦਾ, ਪੁਰੀ ਸਾਹਿਬ ਦਾ, ਅਮਿਤ ਜੀ ਦਾ, ਸਾਰਿਆਂ ਦਾ ਬਹੁਤ ਬਹੁਤ, ਸਾਡੇ
ਹੈਪੀ ਹੋਲੀ! Happy Holi!
ਧੰਨਵਾਦ ਕਰਦਾ। ਮੇਰੇ ਨਾਲ ਕਾਉਂਸਲਰ ਸਾਹਿਬ ਆਏ ਨੇ ਸਾਰੇ, ਮੇਰੇ ਬ੍ਰਦਰ ਆਸ਼ੀਸ਼ ਜੀ ਨਾਲ ਨੇ, ਉਹ ਹੈ ਦਿਖ ਨਹੀਂ ਰਹੇ। ਮੈਂ ਉਹਨਾਂ ਦਾ ਵੀ ਬਹੁਤ ਬਹੁਤ, ਜੇ ਮੈਂ ਨਾਮ ਨਹੀਂ ਸਾਰਿਆਂ ਦਾ ਲੈ ਪਾਇਆ ਤਾਂ ਮਾਫ ਕਰ ਦੇਣਾ। ਹੋਲੀ ਦੀ ਬਹੁਤ ਬਹੁਤ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ।
ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਹੋਲੀ ਦਾ ਤਿਉਹਾਰ ਬੜਾ ਹੀ ਪਵਿੱਤਰ ਤਿਉਹਾਰ ਹੈ ਤੇ ਸਾਡੇ ਸਾਰਿਆਂ ਲਈ ਬੜੀ ਖੁਸ਼ੀ ਵਾਲਾ ਤਿਉਹਾਰ ਹੈ। ਤੇ ਅੱਜ ਵਪਾਰ ਮੰਡਲ ਪਠਾਨਕੋਟ ਨੇ ਇੱਥੇ ਜਿਹੜੀ ਹੋਲੀ ਦਾ ਫੰਕਸ਼ਨ ਆਰਗੇਨਾਈਜ਼ ਕੀਤਾ ਹੈ ਤੇ ਆਪਾਂ ਵੀ ਰੂਟੀਨ ਚੈਕਿੰਗ 'ਚ ਇੱਥੇ ਆਏ, ਇਹਨਾਂ ਨੂੰ ਮਿਲੇ ਹਾਂ ਤੇ ਬੜੀ ਮੈਨੂੰ ਦਿਲੋਂ ਖੁਸ਼ੀ ਹੋਈ ਹੈ। ਇੱਥੇ ਮਹਾਜਨ ਸਾਹਿਬ ਹੈ, ਨਈਅਰ ਸਾਹਿਬ ਹੈ, ਪੁਰੀ ਸਾਹਿਬ ਹੈ।
ਤੇ ਬਾਕੀ ਹੋਰ ਵੀ ਨੁਮਾਇੰਦੇ ਕਈ ਆ, ਸੋਢੀ ਸਾਹਿਬ ਹੈ, ਸੁਨੀਲ ਸਾਹਿਬ ਹੈ, ਤੇ ਸਾਰਿਆਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਦਿੰਦਾ। ਵਧੀਆ ਇਹਨਾਂ ਨੇ ਫੰਕਸ਼ਨ ਆਰਗੇਨਾਈਜ਼ ਕੀਤਾ ਇੱਥੇ, ਬੜੇ ਵਧੀਆ ਤਰੀਕੇ ਨਾਲ ਇਹ ਕਰ ਰਹੇ ਆ ਤੇ ਬੜੀ ਖੁਸ਼ੀ ਹੋਈ ਹੈ ਮੈਨੂੰ ਇੱਥੇ ਆ ਕੇ। ਤੇ ਮੈਂ ਇੱਕ ਵਾਰ ਫੇਰ ਸਾਰਿਆਂ ਨੂੰ ਬਾਰ-ਬਾਰ, ਮਤਲਬ ਵੱਧ ਵੱਧ ਮੁਬਾਰਕਾਂ ਦਿੰਦਾ ਤੇ ਪਠਾਨਕੋਟ ਵਾਸੀਆਂ ਨੂੰ ਵੀ ਮੈਂ ਬਹੁਤ ਇਹਦੀਆਂ ਮੁਬਾਰਕਾਂ ਦਿੰਦਾ ਅੱਜ ਦੇ ਹੋਲੀ ਦੇ ਤਿਉਹਾਰ ਦੀਆਂ। ਵਧੀਆ ਤਰੀਕੇ ਨਾਲ ਆਪਣਾ ਇਹ ਤਿਉਹਾਰ ਮਨਾਓ ਤੇ ਕੋਈ ਹੁੱਲੜਬਾਜ਼ੀ ਵਗੈਰਾ ਨਾ ਕਰੇ, ਇਹ ਮੈਂ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਜਿੱਥੇ ਅੱਜ ਪੂਰੇ ਦੇਸ਼ ਭਰ ਦੇ ਵਿੱਚ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਉੱਥੇ ਹੀ ਜੇਕਰ ਅਸੀਂ ਪਠਾਨਕੋਟ ਦੀ ਗੱਲ ਕਰੀਏ ਤਾਂ ਪਠਾਨਕੋਟ ਦੇ ਵਿੱਚ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਆਪਸੀ ਮੇਲ ਮਿਲਾਪ ਦੇ ਨਾਲ ਇਹ ਰੰਗਾਂ ਦਾ ਤਿਉਹਾਰ ਹੋਲੀ ਜਿਹੜਾ ਹੈ ਉਹ ਮਨਾਇਆ ਜਾ ਰਿਹਾ ਹੈ। ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਢੋਲ ਨਗਾੜਿਆਂ ਦੇ ਨਾਲ ਪਠਾਨਕੋਟ ਦੇ ਚੌਂਕਾਂ ਦੇ ਵਿੱਚ ਰੌਣਕਾਂ ਜਿਹੜੀਆਂ ਨੇ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਸ਼ਹਿਰ ਵਾਸੀਆਂ ਨੂੰ ਹੋਲੀ ਦੀਆਂ ਮੁਬਾਰਕਾਂ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤੇ ਆਓ ਦੇਖਦੇ ਹਾਂ ਤਸਵੀਰਾਂ ਕਿਸ ਤਰ੍ਹਾਂ ਦੇ ਨਾਲ ਪਠਾਨਕੋਟ ਦੇ ਵਿੱਚ ਰੰਗਾਂ ਦਾ ਤਿਉਹਾਰ, ਹੋਲੀ ਦਾ ਤਿਉਹਾਰ ਮਨਾਇਆ ਗਿਆ।
ये देश है वीर जवानों का, का मस्तानों का, इस देश का यारो, इस देश का यारो, क्या कहना, ये देश है वीरों का।
ਸਾਲ ਦੀ ਤਰ੍ਹਾਂ ਇਸ ਸਾਲ ਵੀ ਪਠਾਨਕੋਟ ਵਪਾਰ ਮੰਡਲ
ਹਾਂਜੀ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਠਾਨਕੋਟ ਵਪਾਰ ਮੰਡਲ ਵਾਲਮੀਕੀ ਚੌਂਕ ਦੇ ਵਿੱਚ ਆਪਣੇ ਸਾਰੇ ਮੈਂਬਰ ਸਾਹਿਬਾਨ ਦੇ ਨਾਲ ਹੁੰਮ ਹੁਮਾ ਕੇ ਹੋਲੀ ਦਾ ਤਿਉਹਾਰ ਮਨਾ ਰਿਹਾ ਹੈ। ਬੜਾ ਅੱਛਾ ਲੱਗ ਰਿਹਾ ਹੈ, ਛੋਟੇ ਛੋਟੇ ਬੱਚੇ ਆਏ ਹੋਏ ਆ ਸਾਡੇ ਨਾਲ, ਸਾਰੇ ਰਲ ਕੇ ਅਸੀਂ ਫੁੱਲਾਂ ਦੇ ਨਾਲ ਤੇ ਆਰਗੈਨਿਕ ਕਲਰ ਦੇ ਨਾਲ ਬਹੁਤ ਵਧੀਆ ਤਰੀਕੇ ਨਾਲ ਹੋਲੀ ਖੇਡਾਂਗੇ। ਹੋਲੀ ਅਸੀਂ ਸ਼ੁਰੂ ਕਰਨ ਲੱਗੇ ਹਾਂ ਪ੍ਰੋਗਰਾਮ ਤੇ ਅਸੀਂ ਸਿਰਫ ਵੇਟ ਕਰ ਰਹੇ ਸੀ ਕਿ ਐਸਐਸਪੀ ਸਾਹਿਬ ਨੇ ਆਉਣਾ ਸੀ 2 ਮਿੰਟ ਲਈ, ਉਹ ਆਉਣਗੇ ਤੇ ਨਾਲ ਹੀ ਅਸੀਂ ਪ੍ਰੋਗਰਾਮ ਆਪਣਾ ਸ਼ੁਰੂ ਕਰ ਦਿਆਂਗੇ। ਸਾਰੇ ਸ਼ਹਿਰ ਵਾਸੀਆਂ ਨੂੰ ਹੋਲੀ ਦੀ ਲੱਖ ਲੱਖ ਵਧਾਈ ਹੋਵੇ, ਬਹੁਤ ਬਹੁਤ ਮੁਬਾਰਕਾਂ ਹੋਣ।
ਅੱਜ ਹੋਲੀ ਦਾ ਜਿਹੜਾ ਤਿਉਹਾਰ ਹੈ, ਉਹ ਪੂਰੇ ਵਰਲਡ ਦੇ ਵਿੱਚ, ਪੂਰੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ, ਉਸ ਦੇ ਨਾਲ ਨਾਲ ਸਾਡੇ ਸ਼ਹਿਰ ਪਠਾਨਕੋਟ ਦੇ ਵਿੱਚ ਬਹੁਤ ਹੀ ਖੁਸ਼ੀਆਂ ਅਤੇ ਚਾਵਾਂ ਨਾਲ ਮਨਾਇਆ ਜਾ ਰਿਹਾ, ਜਿਸ ਦੇ ਸੰਬੰਧ ਵਿੱਚ ਪਠਾਨਕੋਟ ਦੇ ਸਾਰੇ ਹੀ ਵਪਾਰ ਮੰਡਲਾਂ ਵੱਲੋਂ ਅਲੱਗ-ਅਲੱਗ ਜਗ੍ਹਾ ਤੇ ਇਕੱਠੇ ਹੋ ਕੇ ਫੁੱਲਾਂ ਦੀ ਹੋਲੀ ਨਾਲ, ਰੰਗ ਦੀ ਹੋਲੀ ਨਾਲ ਹੋਲੀ ਮਨਾਈ ਗਈ ਹੈ। ਉਸੇ ਦੇ ਸੰਬੰਧ ਵਿੱਚ ਸਾਡੇ ਫੁੱਟਵੇਅਰ ਐਸੋਸੀਏਸ਼ਨ ਦੇ ਸਾਰੇ ਮੈਂਬਰਾਂ ਨੇ ਇਕੱਠਿਆਂ ਹੋ ਕੇ ਗਾੜੀ ਹਾਤੇ ਚੌਂਕ ਤੋਂ ਚੱਲ ਕੇ ਗਾਂਧੀ ਚੌਂਕ, ਵਾਲਮੀਕ ਚੌਂਕ ਤੱਕ ਪਹੁੰਚੇ ਨੇ। ਮੈਂ ਇਹਨਾਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਜੋ ਪਿਆਰ ਦਾ ਜਿਹੜਾ ਸੁਨੇਹਾ ਹੈ, ਉਹ ਅਸੀਂ ਫੁੱਲਾਂ ਦੀ ਹੋਲੀ ਖੇਡ ਕੇ ਸਾਰੀਆਂ ਸੰਗਤਾਂ ਦੇ ਨਾਲ, ਸਾਰੇ ਵਪਾਰ ਮੰਡਲਾਂ ਦੇ ਨਾਲ ਮਿਲ ਕੇ ਅੱਜ ਇਸ ਪਰਬ ਨੂੰ ਮਨਾਇਆ ਹੈ। ਮੈਂ ਇਸ ਪਰਬ ਦੀਆਂ ਸਾਰੀਆਂ ਸੰਗਤਾਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਹਿੰਦ।
ਇਸ ਸਾਲ ਵੀ ਪਠਾਨਕੋਟ ਵਪਾਰ ਮੰਡਲ ਹੋਲੀ ਦਾ ਇਹ ਤਿਉਹਾਰ ਬੜੀ ਹੁੰਮ ਹੁਮਾ ਕੇ, ਖੁਸ਼ੀ ਨਾਲ, ਜੋਸ਼ ਨਾਲ, ਉਮੰਗ ਨਾਲ ਮਨਾ ਰਿਹਾ ਹੈ। ਹੋਲੀ ਜਿਹੜਾ ਸੰਦੇਸ਼ ਦਿੰਦੀ ਹੈ ਕਿ ਨਾ ਕੋਈ ਵੱਡਾ, ਨਾ ਕੋਈ ਛੋਟਾ, ਨਾ ਕੋਈ ਉੱਚਾ, ਨਾ ਕੋਈ ਨੀਵਾਂ, ਨਾ ਕੋਈ ਗੋਰਾ, ਨਾ ਕੋਈ ਕਾਲਾ, ਨਾ ਅਮੀਰ ਤੇ ਨਾ ਗਰੀਬ। ਸਭ ਅਸੀਂ ਇੱਕ ਹਾਂ। ਤੇ ਜਿੱਥੇ ਪਿੱਛੇ ਕਿਤੇ ਕੋਈ ਕਮੀ ਰਹਿ ਗਈ ਹੋਏ, ਕੋਈ ਗਲਤੀ ਹੋ ਗਈ, ਇਸ ਨੂੰ ਭੁੱਲ ਕੇ ਹੋਲੀ ਤੋਂ ਬਾਅਦ ਅਸੀਂ ਨਵੇਂ ਸਿਰੇ ਤੋਂ, ਨਵੀਂ ਉਮੰਗ ਨਾਲ, ਨਵੇਂ ਜੋਸ਼ ਨਾਲ ਆਪਣੇ ਕੰਮ ਨੂੰ ਸ਼ੁਰੂ ਕਰੀਏ, ਕਾਰੋਬਾਰ ਕਰੀਏ। ਇਹ ਸੰਦੇਸ਼ ਪਠਾਨਕੋਟ ਵਪਾਰ ਮੰਡਲ ਸਾਰੇ ਜਨਮਾਨਸ ਪਠਾਨਕੋਟ ਨੂੰ ਦੇ ਰਿਹਾ ਹੈ। ਅਸੀਂ ਇੱਥੋਂ ਜੀ ਵਾਲਮੀਕੀ ਚੌਂਕ ਤੋਂ ਨਿਕਲ ਕੇ ਬਾਜ਼ਾਰਾਂ 'ਚ ਘੁੰਮਦੇ ਹੋਏ ਵਾਪਸ ਆਵਾਂਗੇ, ਨੱਚਦੇ ਟੱਪਦੇ ਹੋਲੀ ਦੇ ਇਸ ਤਿਉਹਾਰ ਨੂੰ ਮਨਾਵਾਂਗੇ ਤੇ ਪੂਰੇ ਪਠਾਨਕੋਟ ਵਾਸੀਆਂ ਨੂੰ ਅਸੀਂ ਹੋਲੀ ਦੇ ਇਸ ਮੌਕੇ ਤੇ ਫੇਰ ਇੱਕ ਵਾਰੀ ਲੱਖ ਲੱਖ ਵਧਾਈ ਦਿੰਦੇ ਹਾਂ। ਹੋਲੀ ਹੈਪੀ ਹੋਲੀ ਹੈ।
ਪਬਲਿਕ ਨਹੀਂ ਹੈ, ਮੇਰਾ ਪਰਿਵਾਰ ਹੈ। ਮੈਂ ਸਭ ਤੋਂ ਪਹਿਲੇ ਪੂਰੇ ਪਠਾਨਕੋਟ ਦੇ ਲੋਕਾਂ ਨੂੰ, ਪੂਰੇ ਪੰਜਾਬ ਦੇ ਲੋਕਾਂ ਨੂੰ ਔਰ ਪੂਰੇ ਦੇਸ਼ ਨੂੰ ਹੋਲੀ ਦੀ ਮੁਬਾਰਕ ਦਿੰਦਾ ਔਰ ਸਭ ਤੋਂ ਜ਼ਿਆਦਾ ਮੁਬਾਰਕ ਦਿੰਦਾ ਵਪਾਰ ਮੰਡਲ ਪਠਾਨਕੋਟ, ਪੁਰੀ ਸਾਹਿਬ, ਉਹਨਾਂ ਦੇ ਸਾਰੇ ਮੋਹਤਬਰ, ਕਿਉਂਕਿ ਨਾਮ ਲਾਂਗਾ ਤੇ ਫਿਰ ਮੈਂ ਪੂਰੇ ਨਹੀਂ ਕਰ ਪਾਣਾ। ਬਹੁਤ ਬਹੁਤ ਮੁਬਾਰਕ। ਔਰ ਹੋਲੀ ਤੇ ਮੈਂ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਕਿ ਰੰਗਾਂ ਵਾਂਗੂ, ਜਿਸ ਤਰ੍ਹਾਂ ਅਸੀਂ ਰੰਗ ਆ, ਇਹ ਹੋਲੀ ਦੇ ਰੰਗ ਨੇ, ਉਸੇ ਤਰੀਕੇ ਨਾਲ ਸਾਰੇ ਪਰਿਵਾਰਾਂ ਵਿੱਚ ਖੁਸ਼ੀਆਂ ਆਉਣ, ਲੋਕਾਂ ਨੂੰ ਖੂਬ ਦੌਲਤ ਮਿਲੇ, ਲੋਕਾਂ ਨੂੰ ਖੂਬ ਅੱਛੀ ਸਿਹਤ ਮਿਲੇ, ਲੋਕਾਂ ਨੂੰ ਖੂਬ ਖੁਸ਼ੀਆਂ ਮਿਲਣ ਔਰ ਸਾਡੀ ਬੱਚੀਆਂ, ਸਾਡੇ ਬੱਚੇ, ਸਾਡੇ ਪਰਿਵਾਰ ਔਰ ਵਪਾਰ ਮੰਡਲ ਪਠਾਨਕੋਟ, ਪਠਾਨਕੋਟ ਦੇ ਸਾਰੇ ਵਪਾਰੀ, ਕਿਉਂਕਿ ਬੜੀ ਮਿਹਨਤ ਕਰਦੇ ਨੇ, ਪਰਮਾਤਮਾ ਇਹਨਾਂ ਨੂੰ ਖੂਬ ਬਖਸ਼ ਕਰੇ, ਇਹਨਾਂ ਦੇ ਕੰਮ ਚਲਾਏ, ਇਹਨਾਂ ਨੂੰ ਪਰਮਾਤਮਾ ਦਇਆ ਕਰੇ, ਤਾਂ ਕਿ ਕਿਉਂਕਿ ਇਹ ਗਰੋ ਕਰਨਗੇ, ਅੱਗੇ ਵਧਣਗੇ ਤੇ ਸਾਡਾ ਪਠਾਨਕੋਟ, ਸਾਡਾ ਸਮਾਜ ਅੱਗੇ ਵਧੇਗਾ। ਮੈਂ ਇੱਕ ਵਾਰੀ ਫਿਰ ਵਪਾਰ ਮੰਡਲ ਪਠਾਨਕੋਟ ਦਾ, ਸਾਰਿਆਂ ਦਾ, ਮੋਹਤਬਰਾਂ ਦਾ, ਪੁਰੀ ਸਾਹਿਬ ਦਾ, ਅਮਿਤ ਜੀ ਦਾ, ਸਾਰਿਆਂ ਦਾ ਬਹੁਤ ਬਹੁਤ, ਸਾਡੇ
ਹੈਪੀ ਹੋਲੀ!
ਧੰਨਵਾਦ ਕਰਦਾ। ਮੇਰੇ ਨਾਲ ਕੌਂਸਲਰ ਸਾਹਿਬ ਆਏ ਨੇ ਸਾਰੇ, ਮੇਰੇ ਬ੍ਰਦਰ ਆਸ਼ਿਸ਼ ਜੀ ਨਾਲ ਨੇ, ਉਹ ਇਹ ਦਿਖ ਨਹੀਂ ਰਹੇ। ਮੈਂ ਉਹਨਾਂ ਦਾ ਵੀ ਬਹੁਤ ਬਹੁਤ, ਜੇ ਮੈਂ ਨਾਮ ਨਹੀਂ ਸਾਰਿਆਂ ਦਾ ਲੈ ਪਾਇਆ ਤਾਂ ਮਾਫ ਕਰ ਦੇਣਾ। ਹੋਲੀ ਦੀ ਬਹੁਤ ਬਹੁਤ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ।
ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਹੋਲੀ ਦਾ ਤਿਉਹਾਰ ਬੜਾ ਹੀ ਪਵਿੱਤਰ ਤਿਉਹਾਰ ਹੈ ਤੇ ਸਾਡੇ ਸਾਰਿਆਂ ਲਈ ਬੜੀ ਖੁਸ਼ੀ ਵਾਲਾ ਤਿਉਹਾਰ ਹੈ। ਤੇ ਅੱਜ ਵਪਾਰ ਮੰਡਲ ਪਠਾਨਕੋਟ ਨੇ ਇੱਥੇ ਜਿਹੜੀ ਹੋਲੀ ਦਾ ਫੰਕਸ਼ਨ ਆਰਗੇਨਾਈਜ਼ ਕੀਤਾ ਹੈ ਤੇ ਆਪਾਂ ਵੀ ਆਪਣਾ ਰੂਟੀਨ ਚੈਕਿੰਗ 'ਚ ਇੱਥੇ ਆਏ ਹਾਂ, ਇਹਨਾਂ ਨੂੰ ਮਿਲੇ ਹਾਂ ਤੇ ਬੜੀ ਮੈਨੂੰ ਦਿਲੋਂ ਖੁਸ਼ੀ ਹੋਈ ਹੈ। ਇੱਥੇ ਮਹਾਜਨ ਸਾਹਿਬ ਹੈ, ਨਈਅਰ ਸਾਹਿਬ ਹੈ, ਪੁਰੀ ਸਾਹਿਬ ਹੈ ਤੇ ਬਾਕੀ ਹੋਰ ਵੀ ਨੁਮਾਇੰਦੇ ਕਈ ਹੈ, ਸੋਢੀ ਸਾਹਿਬ ਹੈ, ਸੁਨੀਲ ਸਾਹਿਬ ਹੈ ਤੇ ਸਾਰਿਆਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਦਿੰਦਾ। ਵਧੀਆ ਇਹਨਾਂ ਨੇ ਫੰਕਸ਼ਨ ਆਰਗੇਨਾਈਜ਼ ਕੀਤਾ ਇੱਥੇ, ਬੜੇ ਵਧੀਆ ਤਰੀਕੇ ਨਾਲ ਇਹ ਕਰ ਰਹੇ ਆ ਤੇ ਬੜੀ ਖੁਸ਼ੀ ਹੋਈ ਹੈ ਮੈਨੂੰ ਇੱਥੇ ਆ ਕੇ। ਤੇ ਮੈਂ ਇੱਕ ਵਾਰ ਫੇਰ ਸਾਰਿਆਂ ਨੂੰ ਬਾਰ-ਬਾਰ, ਮਤਲਬ ਵੱਧ ਵੱਧ ਮੁਬਾਰਕਾਂ ਦਿੰਦਾ ਤੇ ਪਠਾਨਕੋਟ ਵਾਸੀਆਂ ਨੂੰ ਵੀ ਮੈਂ ਬਹੁਤ ਇਹਦੀਆਂ ਮੁਬਾਰਕਾਂ ਦਿੰਦਾ ਅੱਜ ਦੇ ਹੋਲੀ ਦੇ ਤਿਉਹਾਰ ਦੀਆਂ। ਵਧੀਆ ਤਰੀਕੇ ਨਾਲ ਆਪਣਾ ਇਹ ਤਿਉਹਾਰ ਮਨਾਓ ਤੇ ਕੋਈ ਹੁੱਲੜਬਾਜ਼ੀ ਵਗੈਰਾ ਨਾ ਕਰੇ, ਇਹ ਮੈਂ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਜਿੱਥੇ ਅੱਜ ਪੂਰੇ ਦੇਸ਼ ਭਰ ਦੇ ਵਿੱਚ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਉੱਥੇ ਹੀ ਜੇਕਰ ਅਸੀਂ ਪਠਾਨਕੋਟ ਦੀ ਗੱਲ ਕਰੀਏ ਤਾਂ ਪਠਾਨਕੋਟ ਦੇ ਵਿੱਚ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਆਪਸੀ ਮੇਲ ਮਿਲਾਪ ਦੇ ਨਾਲ ਇਹ ਰੰਗਾਂ ਦਾ ਤਿਉਹਾਰ ਹੋਲੀ ਜਿਹੜਾ ਹੈ ਉਹ ਮਨਾਇਆ ਜਾ ਰਿਹਾ ਹੈ। ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਢੋਲ ਨਗਾੜਿਆਂ ਦੇ ਨਾਲ ਪਠਾਨਕੋਟ ਦੇ ਚੌਂਕਾਂ ਦੇ ਵਿੱਚ ਰੌਣਕਾਂ ਜਿਹੜੀਆਂ ਨੇ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਸ਼ਹਿਰ ਵਾਸੀਆਂ ਨੂੰ ਹੋਲੀ ਦੀਆਂ ਮੁਬਾਰਕਾਂ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤੇ ਆਓ ਦੇਖਦੇ ਹਾਂ ਤਸਵੀਰਾਂ ਕਿਸ ਤਰ੍ਹਾਂ ਦੇ ਨਾਲ ਪਠਾਨਕੋਟ ਦੇ ਵਿੱਚ ਰੰਗਾਂ ਦਾ ਤਿਉਹਾਰ, ਹੋਲੀ ਦਾ ਤਿਉਹਾਰ ਮਨਾਇਆ ਗਿਆ।
ये देश है वीर जवानों का, अलबेलों का, मस्तानों का, इस देश का यारो, इस देश का यारो, क्या कहना, ये देश है वीरों का।
ਸਾਲ ਦੀ ਤਰ੍ਹਾਂ ਇਸ ਸਾਲ ਵੀ ਪਠਾਨਕੋਟ ਵਪਾਰ ਮੰਡਲ
ਹਾਂਜੀ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਠਾਨਕੋਟ ਵਪਾਰ ਮੰਡਲ ਵਾਲਮੀਕੀ ਚੌਂਕ ਦੇ ਵਿੱਚ ਆਪਣੇ ਸਾਰੇ ਮੈਂਬਰ ਸਾਹਿਬਾਨ ਦੇ ਨਾਲ ਹੁੰਮ ਹੁਮਾ ਕੇ ਹੋਲੀ ਦਾ ਤਿਉਹਾਰ ਮਨਾ ਰਿਹਾ ਹੈ। ਬੜਾ ਅੱਛਾ ਲੱਗ ਰਿਹਾ, ਛੋਟੇ ਛੋਟੇ ਬੱਚੇ ਆਏ ਹੋਏ ਆ ਸਾਡੇ ਨਾਲ, ਸਾਰੇ ਰਲ ਕੇ ਅਸੀਂ ਫੁੱਲਾਂ ਦੇ ਨਾਲ ਤੇ ਆਰਗੈਨਿਕ ਕਲਰ ਦੇ ਨਾਲ ਬਹੁਤ ਵਧੀਆ ਤਰੀਕੇ ਨਾਲ ਹੋਲੀ ਖੇਡਾਂਗੇ। ਹੋਲੀ ਅਸੀਂ ਸ਼ੁਰੂ ਕਰਨ ਲੱਗੇ ਹਾਂ ਪ੍ਰੋਗਰਾਮ ਤੇ ਅਸੀਂ ਸਿਰਫ ਵੇਟ ਕਰ ਰਹੇ ਸੀ ਕਿ ਐਸਐਸਪੀ ਸਾਹਿਬ ਨੇ ਆਉਣਾ ਸੀ 2 ਮਿੰਟ ਲਈ, ਉਹ ਆਉਣਗੇ ਤੇ ਨਾਲ ਹੀ ਅਸੀਂ ਪ੍ਰੋਗਰਾਮ ਆਪਣਾ ਸ਼ੁਰੂ ਕਰ ਦਿਆਂਗੇ। ਸਾਰੇ ਸ਼ਹਿਰ ਵਾਸੀਆਂ ਨੂੰ ਹੋਲੀ ਦੀ ਲੱਖ ਲੱਖ ਵਧਾਈ ਹੋਵੇ, ਬਹੁਤ ਬਹੁਤ ਮੁਬਾਰਕਾਂ ਹੋਣ।
ਅੱਜ ਹੋਲੀ ਦਾ ਜਿਹੜਾ ਤਿਉਹਾਰ ਹੈ, ਉਹ ਪੂਰੇ ਵਰਲਡ ਦੇ ਵਿੱਚ, ਪੂਰੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ, ਉਸ ਦੇ ਨਾਲ ਨਾਲ ਸਾਡੇ ਸ਼ਹਿਰ ਪਠਾਨਕੋਟ ਦੇ ਵਿੱਚ ਬਹੁਤ ਹੀ ਖੁਸ਼ੀਆਂ ਅਤੇ ਚਾਵਾਂ ਨਾਲ ਮਨਾਇਆ ਜਾ ਰਿਹਾ ਹੈ। ਜਿਸ ਦੇ ਸੰਬੰਧ ਵਿੱਚ ਪਠਾਨਕੋਟ ਦੇ ਸਾਰੇ ਹੀ ਵਪਾਰ ਮੰਡਲਾਂ ਵੱਲੋਂ ਅਲੱਗ-ਅਲੱਗ ਜਗ੍ਹਾ ਤੇ ਇਕੱਠੇ ਹੋ ਕੇ ਫੁੱਲਾਂ ਦੀ ਹੋਲੀ ਨਾਲ, ਰੰਗ ਦੀ ਹੋਲੀ ਨਾਲ ਹੋਲੀ ਮਨਾਈ ਗਈ ਹੈ। ਉਸੇ ਦੇ ਸੰਬੰਧ ਵਿੱਚ ਸਾਡੇ ਫੁੱਟਵੇਅਰ ਐਸੋਸੀਏਸ਼ਨ ਦੇ ਸਾਰੇ ਮੈਂਬਰਾਂ ਨੇ ਇਕੱਠਿਆਂ ਹੋ ਕੇ ਗਾੜੀ ਹਾਤੇ ਚੌਂਕ ਤੋਂ ਚੱਲ ਕੇ ਗਾਂਧੀ ਚੌਂਕ, ਵਾਲਮੀਕ ਚੌਂਕ ਤੱਕ ਪਹੁੰਚੇ ਨੇ। ਮੈਂ ਇਹਨਾਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਜੋ ਪਿਆਰ ਦਾ ਜਿਹੜਾ ਸੁਨੇਹਾ ਹੈ, ਉਹ ਅਸੀਂ ਫੁੱਲਾਂ ਦੀ ਹੋਲੀ ਖੇਡ ਕੇ ਸਾਰੀਆਂ ਸੰਗਤਾਂ ਦੇ ਨਾਲ, ਸਾਰੇ ਵਪਾਰ ਮੰਡਲਾਂ ਦੇ ਨਾਲ ਮਿਲ ਕੇ ਅੱਜ ਇਸ ਪਰਬ ਨੂੰ ਮਨਾਇਆ ਹੈ। ਮੈਂ ਇਸ ਪਰਬ ਦੀਆਂ ਸਾਰੀਆਂ ਸੰਗਤਾਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਹਿੰਦ।
ਇਸ ਸਾਲ ਵੀ ਪਠਾਨਕੋਟ ਵਪਾਰ ਮੰਡਲ ਹੋਲੀ ਦਾ ਇਹ ਤਿਉਹਾਰ ਬੜੀ ਹੁੰਮ ਹੁਮਾ ਕੇ, ਖੁਸ਼ੀ ਨਾਲ, ਜੋਸ਼ ਨਾਲ, ਉਮੰਗ ਨਾਲ ਮਨਾ ਰਿਹਾ ਹੈ।
ਹੋਲੀ ਜਿਹੜਾ ਸੰਦੇਸ਼ ਦਿੰਦੀ ਹੈ ਕਿ ਨਾ ਕੋਈ ਵੱਡਾ, ਨਾ ਕੋਈ ਛੋਟਾ, ਨਾ ਕੋਈ ਉੱਚਾ, ਨਾ ਕੋਈ ਨੀਵਾਂ, ਨਾ ਕੋਈ ਗੋਰਾ, ਨਾ ਕੋਈ ਕਾਲਾ, ਨਾ ਅਮੀਰ ਤੇ ਨਾ ਗਰੀਬ। ਸਭ ਅਸੀਂ ਇੱਕ ਹਾਂ। ਤੇ ਜਿੱਥੇ ਪਿੱਛੇ ਕਿਤੇ ਕੋਈ ਕਮੀ ਰਹਿ ਗਈ ਹੋਏ, ਕੋਈ ਗਲਤੀ ਹੋ ਗਈ, ਇਸ ਨੂੰ ਭੁੱਲ ਕੇ ਹੋਲੀ ਤੋਂ ਬਾਅਦ ਅਸੀਂ ਨਵੇਂ ਸਿਰੇ ਤੋਂ, ਨਵੀਂ ਉਮੰਗ ਨਾਲ, ਨਵੇਂ ਜੋਸ਼ ਨਾਲ ਆਪਣੇ ਕੰਮ ਨੂੰ ਸ਼ੁਰੂ ਕਰੀਏ, ਕਾਰੋਬਾਰ ਕਰੀਏ। ਇਹ ਸੰਦੇਸ਼ ਪਠਾਨਕੋਟ ਵਪਾਰ ਮੰਡਲ ਸਾਰੇ ਜਨਮਾਨਸ ਪਠਾਨਕੋਟ ਨੂੰ ਦੇ ਰਿਹਾ ਹੈ। ਅਸੀਂ ਇੱਥੋਂ ਦੀ ਬਾਲਮੀਕੀ ਚੌਂਕ ਤੋਂ ਨਿਕਲ ਕੇ ਬਾਜ਼ਾਰਾਂ 'ਚ ਘੁੰਮਦੇ ਹੋਏ ਵਾਪਸ ਆਵਾਂਗੇ, ਨੱਚਦੇ ਟੱਪਦੇ ਹੋਲੀ ਦੇ ਇਸ ਤਿਉਹਾਰ ਨੂੰ ਮਨਾਵਾਂਗੇ ਤੇ ਪੂਰੇ ਪਠਾਨਕੋਟ ਵਾਸੀਆਂ ਨੂੰ ਅਸੀਂ ਹੋਲੀ ਦੇ ਇਸ ਮੌਕੇ ਤੇ ਫਿਰ ਇੱਕ ਵਾਰੀ ਲੱਖ ਲੱਖ ਵਧਾਈ ਦਿੰਦੇ ਹਾਂ। ਹੋਲੀ ਹੈਪੀ ਹੋਲੀ ਹੈ।
ਪਬਲਿਕ ਨਹੀਂ ਹੈ, ਮੇਰਾ ਪਰਿਵਾਰ ਹੈ। ਮੈਂ ਸਭ ਤੋਂ ਪਹਿਲੇ ਪੂਰੇ ਪਠਾਨਕੋਟ ਦੇ ਲੋਕਾਂ ਨੂੰ, ਪੂਰੇ ਪੰਜਾਬ ਦੇ ਲੋਕਾਂ ਨੂੰ ਔਰ ਪੂਰੇ ਦੇਸ਼ ਨੂੰ ਹੋਲੀ ਦੀ ਮੁਬਾਰਕ ਦਿੰਦਾ ਔਰ ਸਭ ਤੋਂ ਜ਼ਿਆਦਾ ਮੁਬਾਰਕ ਦਿੰਦਾ ਵਪਾਰ ਮੰਡਲ ਪਠਾਨਕੋਟ, ਪੁਰੀ ਸਾਹਿਬ, ਉਹਨਾਂ ਦੇ ਸਾਰੇ ਮੋਹਤਬਰ, ਜੇ ਨਾਮ ਲਾਂਗਾ ਤੇ ਫਿਰ ਮੈਂ ਪੂਰੇ ਨਹੀਂ ਕਰ ਪਾਣਾ। ਬਹੁਤ ਬਹੁਤ ਮੁਬਾਰਕ। ਔਰ ਹੋਲੀ ਤੇ ਮੈਂ ਪਰਮਾਤਮਾ ਦੇ ਅੱਗੇ ਅਰਦਾਸ ਕਰਨਾ ਕਿ ਰੰਗਾਂ ਵਾਂਗੂ, ਜਿਸ ਤਰ੍ਹਾਂ ਅਸੀਂ ਰੰਗ ਆ, ਇਹ ਹੋਲੀ ਦੇ ਰੰਗ ਨੇ, ਉਸੇ ਤਰੀਕੇ ਨਾਲ ਸਾਰੇ ਪਰਿਵਾਰਾਂ ਵਿੱਚ ਖੁਸ਼ੀਆਂ ਆਉਣ, ਲੋਕਾਂ ਨੂੰ ਖੂਬ ਦੌਲਤ ਮਿਲੇ, ਲੋਕਾਂ ਨੂੰ ਖੂਬ ਅੱਛੀ ਸਿਹਤ ਮਿਲੇ, ਲੋਕਾਂ ਨੂੰ ਖੂਬ ਖੁਸ਼ੀਆਂ ਮਿਲਣ ਔਰ ਸਾਡੀ ਬੱਚੀਆਂ, ਸਾਡੇ ਬੱਚੇ, ਸਾਡੇ ਪਰਿਵਾਰ ਔਰ ਵਪਾਰ ਮੰਡਲ ਪਠਾਨਕੋਟ, ਪਠਾਨਕੋਟ ਦੇ ਸਾਰੇ ਵਪਾਰੀ, ਕਿਉਂਕਿ ਬੜੀ ਮਿਹਨਤ ਕਰਦੇ ਨੇ, ਪਰਮਾਤਮਾ ਇਹਨਾਂ ਨੂੰ ਖੂਬ ਬਖਸ਼ ਕਰੇ, ਇਹਨਾਂ ਦੇ ਕੰਮ ਚਲਾਏ, ਇਹਨਾਂ ਨੂੰ ਪਰਮਾਤਮਾ ਦਇਆ ਕਰੇ, ਤਾਂ ਕਿ ਕਿਉਂਕਿ ਇਹ ਗਰੋ ਕਰਨਗੇ, ਅੱਗੇ ਵਧਣਗੇ ਤੇ ਸਾਡਾ ਪਠਾਨਕੋਟ, ਸਾਡਾ ਸਮਾਜ ਅੱਗੇ ਵਧੇਗਾ। ਮੈਂ ਇੱਕ ਵਾਰੀ ਫਿਰ ਵਪਾਰ ਮੰਡਲ ਪਠਾਨਕੋਟ ਦਾ, ਸਾਰਿਆਂ ਦਾ, ਮੋਹਤਬਰਾਂ ਦਾ, ਪੁਰੀ ਸਾਹਿਬ ਦਾ, ਅਮਿਤ ਜੀ ਦਾ, ਸਾਰਿਆਂ ਦਾ ਬਹੁਤ ਬਹੁਤ, ਸਾਡੇ ਪ੍ਰਧਾਨ ਜੀ ਦਾ ਧੰਨਵਾਦ ਕਰਦਾ। ਮੇਰੇ ਨਾਲ ਕੌਂਸਲਰ ਸਾਹਿਬ ਆਏ ਨੇ ਸਾਰੇ, ਮੇਰੇ ਬ੍ਰਦਰ ਆਸ਼ਿਸ਼ ਜੀ ਨਾਲ ਨੇ, ਉਹ ਹੈ ਦਿਖ ਨਹੀਂ ਰਹੇ। ਮੈਂ ਉਹਨਾਂ ਦਾ ਵੀ ਬਹੁਤ ਬਹੁਤ, ਜੇ ਮੈਂ ਨਾਮ ਨਹੀਂ ਸਾਰਿਆਂ ਦਾ ਲੈ ਪਾਇਆ ਤਾਂ ਮਾਫ ਕਰ ਦੇਣਾ। ਹੋਲੀ ਦੀ ਬਹੁਤ ਬਹੁਤ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ।
ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਹੋਲੀ ਦਾ ਤਿਉਹਾਰ ਬੜਾ ਹੀ ਪਵਿੱਤਰ ਤਿਉਹਾਰ ਹੈ ਤੇ ਸਾਡੇ ਸਾਰਿਆਂ ਲਈ ਬੜੀ ਖੁਸ਼ੀ ਵਾਲਾ ਤਿਉਹਾਰ ਹੈ। ਤੇ ਅੱਜ ਵਪਾਰ ਮੰਡਲ ਪਠਾਨਕੋਟ ਨੇ ਇੱਥੇ ਜਿਹੜੀ ਹੋਲੀ ਦਾ ਫੰਕਸ਼ਨ ਆਰਗੇਨਾਈਜ਼ ਕੀਤਾ ਹੈ ਤੇ ਆਪਾਂ ਵੀ ਆਪਣਾ ਰੂਟੀਨ ਚੈਕਿੰਗ 'ਚ ਇੱਥੇ ਆਏ, ਇਹਨਾਂ ਨੂੰ ਮਿਲੇ ਹਾਂ ਤੇ ਬੜੀ ਮੈਨੂੰ ਦਿਲੋਂ ਖੁਸ਼ੀ ਹੋਈ ਹੈ। ਪਿੱਛੇ ਮਹਾਜਨ ਸਾਹਿਬ ਹੈ, ਨਈਅਰ ਸਾਹਿਬ ਹੈ, ਪੁਰੀ ਸਾਹਿਬ ਹੈ ਤੇ ਬਾਕੀ ਹੋਰ ਵੀ ਨੁਮਾਇੰਦੇ ਕਈ ਹੈ, ਸੋਢੀ ਸਾਹਿਬ ਹੈ, ਸੁਨੀਲ ਸਾਹਿਬ ਹੈ, ਤੇ ਸਾਰਿਆਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਦਿੰਦਾ। ਵਧੀਆ ਇਹਨਾਂ ਨੇ ਫੰਕਸ਼ਨ ਆਰਗੇਨਾਈਜ਼ ਕੀਤਾ ਤੇ ਬੜੇ ਵਧੀਆ ਤਰੀਕੇ ਨਾਲ ਇਹ ਕਰ ਰਹੇ ਆ ਤੇ ਬੜੀ ਖੁਸ਼ੀ ਹੋਈ ਹੈ ਮੈਨੂੰ ਇੱਥੇ ਆ ਕੇ। ਤੇ ਮੈਂ ਇੱਕ ਵਾਰ ਫੇਰ ਸਾਰਿਆਂ ਨੂੰ ਬਾਰ-ਬਾਰ, ਮਤਲਬ ਵੱਧ-ਵੱਧ ਮੁਬਾਰਕਾਂ ਦਿੰਦਾ ਤੇ ਪਠਾਨਕੋਟ ਵਾਸੀਆਂ ਨੂੰ ਵੀ ਮੈਂ ਬਹੁਤ ਵਧੀਆ ਮੁਬਾਰਕਾਂ ਦਿੰਦਾ ਅੱਜ ਦੇ ਹੋਲੀ ਦੇ ਤਿਉਹਾਰ ਦੀਆਂ। ਵਧੀਆ ਤਰੀਕੇ ਨਾਲ ਆਪਣਾ ਇਹ ਤਿਉਹਾਰ ਮਨਾਓ ਤੇ ਕੋਈ ਹੁੱਲੜਬਾਜ਼ੀ ਵਗੈਰਾ ਨਾ ਕਰੇ, ਇਹ ਮੈਂ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਜਿੱਥੇ ਅੱਜ ਪੂਰੇ ਦੇਸ਼ ਭਰ ਦੇ ਵਿੱਚ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਉੱਥੇ ਹੀ ਜੇਕਰ ਅਸੀਂ ਪਠਾਨਕੋਟ ਦੀ ਗੱਲ ਕਰੀਏ ਤਾਂ ਪਠਾਨਕੋਟ ਦੇ ਵਿੱਚ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਆਪਸੀ ਮੇਲ ਮਿਲਾਪ ਦੇ ਨਾਲ ਇਹ ਰੰਗਾਂ ਦਾ ਤਿਉਹਾਰ ਹੋਲੀ ਜਿਹੜਾ ਹੈ ਉਹ ਮਨਾਇਆ ਜਾ ਰਿਹਾ ਹੈ। ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਢੋਲ ਨਗਾੜਿਆਂ ਦੇ ਨਾਲ ਪਠਾਨਕੋਟ ਦੇ ਚੌਂਕਾਂ ਦੇ ਵਿੱਚ ਰੌਣਕਾਂ ਜਿਹੜੀਆਂ ਨੇ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਸ਼ਹਿਰ ਵਾਸੀਆਂ ਨੂੰ ਹੋਲੀ ਦੀਆਂ ਮੁਬਾਰਕਾਂ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤੇ ਆਓ ਦੇਖਦੇ ਹਾਂ ਤਸਵੀਰਾਂ ਕਿਸ ਤਰ੍ਹਾਂ ਦੇ ਨਾਲ ਪਠਾਨਕੋਟ ਦੇ ਵਿੱਚ ਰੰਗਾਂ ਦਾ ਤਿਉਹਾਰ, ਹੋਲੀ ਦਾ ਤਿਉਹਾਰ ਮਨਾਇਆ ਗਿਆ।
ये देश है वीर जवानों का, अलबेलों का, मस्तानों का, इस देश का यारो, इस देश का यारो क्या कहना, ये देश हसीना का कहना।
ਸਾਲ ਦੀ ਤਰ੍ਹਾਂ ਇਸ ਸਾਲ ਵੀ ਪਠਾਨਕੋਟ ਵਪਾਰ ਮੰਡਲ
ਹਾਂਜੀ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਠਾਨਕੋਟ ਵਪਾਰ ਮੰਡਲ ਵਾਲਮੀਕੀ ਚੌਂਕ ਦੇ ਵਿੱਚ ਆਪਣੇ ਸਾਰੇ ਮੈਂਬਰ ਸਾਹਿਬਾਨ ਦੇ ਨਾਲ ਹੁੰਮ ਹੁਮਾ ਕੇ ਹੋਲੀ ਦਾ ਤਿਉਹਾਰ ਮਨਾ ਰਿਹਾ ਹੈ। ਬੜਾ ਅੱਛਾ ਲੱਗ ਰਿਹਾ ਹੈ, ਛੋਟੇ ਛੋਟੇ ਬੱਚੇ ਆਏ ਹੋਏ ਹੈ ਸਾਡੇ ਨਾਲ, ਸਾਰੇ ਰਲ ਕੇ ਅਸੀਂ ਫੁੱਲਾਂ ਦੇ ਨਾਲ ਤੇ ਆਰਗੈਨਿਕ ਕਲਰ ਦੇ ਨਾਲ ਬਹੁਤ ਵਧੀਆ ਤਰੀਕੇ ਨਾਲ ਹੋਲੀ ਖੇਡਾਂਗੇ। ਹੋਲੀ ਅਸੀਂ ਸ਼ੁਰੂ ਕਰਨ ਲੱਗੇ ਹਾਂ ਪ੍ਰੋਗਰਾਮ ਤੇ ਅਸੀਂ ਸਿਰਫ ਵੇਟ ਕਰ ਰਹੇ ਸੀ ਕਿ ਐਸਐਸਪੀ ਸਾਹਿਬ ਨੇ ਆਉਣਾ ਸੀ 2 ਮਿੰਟ ਲਈ, ਉਹ ਆਉਣਗੇ ਤੇ ਨਾਲ ਹੀ ਅਸੀਂ ਪ੍ਰੋਗਰਾਮ ਆਪਣਾ ਸ਼ੁਰੂ ਕਰ ਦਿਆਂਗੇ। ਸਾਰੇ ਸ਼ਹਿਰ ਵਾਸੀਆਂ ਨੂੰ ਹੋਲੀ ਦੀ ਲੱਖ ਲੱਖ ਵਧਾਈ ਹੋਵੇ, ਬਹੁਤ ਬਹੁਤ ਮੁਬਾਰਕਾਂ ਹੋਣ।
ਅੱਜ ਹੋਲੀ ਦਾ ਜਿਹੜਾ ਤਿਉਹਾਰ ਹੈ, ਉਹ ਪੂਰੇ ਵਰਲਡ ਦੇ ਵਿੱਚ, ਪੂਰੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ, ਉਸ ਦੇ ਨਾਲ ਨਾਲ ਸਾਡੇ ਸ਼ਹਿਰ ਪਠਾਨਕੋਟ ਦੇ ਵਿੱਚ ਬਹੁਤ ਹੀ ਖੁਸ਼ੀਆਂ ਅਤੇ ਚਾਵਾਂ ਨਾਲ ਮਨਾਇਆ ਜਾ ਰਿਹਾ ਹੈ। ਜਿਸ ਦੇ ਸੰਬੰਧ ਵਿੱਚ ਪਠਾਨਕੋਟ ਦੇ ਸਾਰੇ ਹੀ ਵਪਾਰ ਮੰਡਲਾਂ ਵੱਲੋਂ ਅਲੱਗ-ਅਲੱਗ ਜਗ੍ਹਾ ਤੇ ਇਕੱਠੇ ਹੋ ਕੇ ਫੁੱਲਾਂ ਦੀ ਹੋਲੀ ਨਾਲ, ਰੰਗ ਦੀ ਹੋਲੀ ਨਾਲ ਹੋਲੀ ਮਨਾਈ ਗਈ ਹੈ। ਉਸੇ ਦੇ ਸੰਬੰਧ ਵਿੱਚ ਸਾਡੇ ਫੁੱਟਵੇਅਰ ਐਸੋਸੀਏਸ਼ਨ ਦੇ ਸਾਰੇ ਮੈਂਬਰਾਂ ਨੇ ਇਕੱਠਿਆਂ ਹੋ ਕੇ ਗਾੜੀ ਹਾਤੇ ਚੌਂਕ ਤੋਂ ਚੱਲ ਕੇ ਗਾਂਧੀ ਚੌਂਕ, ਵਾਲਮੀਕ ਚੌਂਕ ਤੱਕ ਪਹੁੰਚੇ ਨੇ। ਮੈਂ ਇਹਨਾਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਜੋ ਪਿਆਰ ਦਾ ਜਿਹੜਾ ਸੁਨੇਹਾ ਹੈ, ਉਹ ਅਸੀਂ ਫੁੱਲਾਂ ਦੀ ਹੋਲੀ ਖੇਡ ਕੇ ਸਾਰੀਆਂ ਸੰਗਤਾਂ ਦੇ ਨਾਲ, ਸਾਰੇ ਵਪਾਰ ਮੰਡਲਾਂ ਦੇ ਨਾਲ ਮਿਲ ਕੇ ਅੱਜ ਇਸ ਪਰਬ ਨੂੰ ਮਨਾਇਆ ਹੈ। ਮੈਂ ਇਸ ਪਰਬ ਦੀਆਂ ਸਾਰੀਆਂ ਸੰਗਤਾਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਹਿੰਦ।
ਇਸ ਸਾਲ ਵੀ ਪਠਾਨਕੋਟ ਵਪਾਰ ਮੰਡਲ ਹੋਲੀ ਦਾ ਇਹ ਤਿਉਹਾਰ ਬੜੀ ਹੁੰਮ ਹੁਮਾ ਕੇ, ਖੁਸ਼ੀ ਨਾਲ, ਜੋਸ਼ ਨਾਲ, ਉਮੰਗ ਨਾਲ ਮਨਾ ਰਿਹਾ ਹੈ। ਹੋਲੀ ਜਿਹੜਾ ਸੰਦੇਸ਼ ਦਿੰਦੀ ਹੈ ਕਿ ਨਾ ਕੋਈ ਵੱਡਾ, ਨਾ ਕੋਈ ਛੋਟਾ, ਨਾ ਕੋਈ ਉੱਚਾ, ਨਾ ਕੋਈ ਨੀਵਾਂ, ਨਾ ਕੋਈ ਗੋਰਾ, ਨਾ ਕੋਈ ਕਾਲਾ, ਨਾ ਅਮੀਰ ਤੇ ਨਾ ਗਰੀਬ। ਸਭ ਅਸੀਂ ਇੱਕ ਹਾਂ। ਤੇ ਜਿੱਥੇ ਪਿੱਛੇ ਕਿਤੇ ਕੋਈ ਕਮੀ ਰਹਿ ਗਈ ਹੋਏ, ਕੋਈ ਗਲਤੀ ਹੋ ਗਈ, ਇਸ ਨੂੰ ਭੁੱਲ ਕੇ ਹੋਲੀ ਤੋਂ ਬਾਅਦ ਅਸੀਂ ਨਵੇਂ ਸਿਰੇ ਤੋਂ, ਨਵੀਂ ਉਮੰਗ ਨਾਲ, ਨਵੇਂ ਜੋਸ਼ ਨਾਲ ਆਪਣੇ ਕੰਮ ਨੂੰ ਸ਼ੁਰੂ ਕਰੀਏ, ਕਾਰੋਬਾਰ ਕਰੀਏ। ਇਹ ਸੰਦੇਸ਼ ਪਠਾਨਕੋਟ ਵਪਾਰ ਮੰਡਲ ਸਾਰੇ ਜਨਮਾਨਸ ਪਠਾਨਕੋਟ ਨੂੰ ਦੇ ਰਿਹਾ ਹੈ। ਅਸੀਂ ਇੱਥੋਂ ਦੀ ਵਾਲਮੀਕੀ ਚੌਂਕ ਤੋਂ ਨਿਕਲ ਕੇ ਬਾਜ਼ਾਰਾਂ 'ਚ ਘੁੰਮਦੇ ਹੋਏ ਵਾਪਸ ਆਵਾਂਗੇ, ਨੱਚਦੇ ਟੱਪਦੇ ਹੋਲੀ ਦੇ ਇਸ ਤਿਉਹਾਰ ਨੂੰ ਮਨਾਵਾਂਗੇ ਤੇ ਪੂਰੇ ਪਠਾਨਕੋਟ ਵਾਸੀਆਂ ਨੂੰ ਅਸੀਂ ਹੋਲੀ ਦੇ ਇਸ ਮੌਕੇ ਤੇ ਫੇਰ ਇੱਕ ਵਾਰੀ ਲੱਖ ਲੱਖ ਵਧਾਈ ਦਿੰਦੇ ਹਾਂ। ਹੋਲੀ ਹੈਪੀ ਹੋਲੀ ਹੈ।
ਪਬਲਿਕ ਨਹੀਂ ਹੈ, ਮੇਰਾ ਪਰਿਵਾਰ ਹੈ। ਮੈਂ ਸਭ ਤੋਂ ਪਹਿਲੇ ਪੂਰੇ ਪਠਾਨਕੋਟ ਦੇ ਲੋਕਾਂ ਨੂੰ, ਪੂਰੇ ਪੰਜਾਬ ਦੇ ਲੋਕਾਂ ਨੂੰ ਔਰ ਪੂਰੇ ਦੇਸ਼ ਨੂੰ ਹੋਲੀ ਦੀ ਮੁਬਾਰਕ ਦਿੰਦਾ ਔਰ ਸਭ ਤੋਂ ਜ਼ਿਆਦਾ ਮੁਬਾਰਕ ਦਿੰਦਾ ਵਪਾਰ ਮੰਡਲ ਪਠਾਨਕੋਟ, ਪੁਰੀ ਸਾਹਿਬ, ਉਹਨਾਂ ਦੇ ਸਾਰੇ ਮੋਹਤਬਰ, ਜੇ ਨਾਮ ਲਾਂਗਾ ਤੇ ਫਿਰ ਮੈਂ ਪੂਰੇ ਨਹੀਂ ਕਰ ਪਾਣਾ। ਬਹੁਤ ਬਹੁਤ ਮੁਬਾਰਕ। ਔਰ ਹੋਲੀ ਤੇ ਮੈਂ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਕਿ ਰੰਗਾਂ ਵਾਂਗੂ, ਜਿਸ ਤਰ੍ਹਾਂ ਅਸੀਂ ਰੰਗ ਆ, ਇਹ ਹੋਲੀ ਦੇ ਰੰਗ ਨੇ, ਉਸੇ ਤਰੀਕੇ ਨਾਲ ਸਾਰੇ ਪਰਿਵਾਰਾਂ ਵਿੱਚ ਖੁਸ਼ੀਆਂ ਆਉਣ, ਲੋਕਾਂ ਨੂੰ ਖੂਬ ਦੌਲਤ ਮਿਲੇ, ਲੋਕਾਂ ਨੂੰ ਖੂਬ ਅੱਛੀ ਸਿਹਤ ਮਿਲੇ, ਲੋਕਾਂ ਨੂੰ ਖੂਬ ਖੁਸ਼ੀਆਂ ਮਿਲਣ ਔਰ ਸਾਡੀ ਬੱਚੀਆਂ, ਸਾਡੇ ਬੱਚੇ, ਸਾਡੇ ਪਰਿਵਾਰ ਔਰ ਵਪਾਰ ਮੰਡਲ ਪਠਾਨਕੋਟ, ਪਠਾਨਕੋਟ ਦੇ ਸਾਰੇ ਵਪਾਰੀ, ਕਿਉਂਕਿ ਬੜੀ ਮਿਹਨਤ ਕਰਦੇ ਨੇ, ਪਰਮਾਤਮਾ ਇਹਨਾਂ ਨੂੰ ਖੂਬ ਬਖਸ਼ ਕਰੇ, ਇਹਨਾਂ ਦੇ ਕੰਮ ਚਲਾਏ, ਇਹਨਾਂ ਨੂੰ ਪਰਮਾਤਮਾ ਦਇਆ ਕਰੇ, ਤਾਂ ਕਿ ਕਿਉਂਕਿ ਇਹ ਗਰੋ ਕਰਨਗੇ, ਅੱਗੇ ਵਧਣਗੇ ਤੇ ਸਾਡਾ ਪਠਾਨਕੋਟ, ਸਾਡਾ ਸਮਾਜ ਅੱਗੇ ਵਧੇਗਾ। ਮੈਂ ਇੱਕ ਵਾਰੀ ਫਿਰ ਵਪਾਰ ਮੰਡਲ ਪਠਾਨਕੋਟ ਦਾ, ਸਾਰਿਆਂ ਦਾ, ਮੋਹਤਬਰਾਂ ਦਾ, ਪੁਰੀ ਸਾਹਿਬ ਦਾ, ਅਮਿਤ ਜੀ ਦਾ, ਸਾਰਿਆਂ ਦਾ ਬਹੁਤ ਬਹੁਤ, ਸਾਡੇ
ਹੈਪੀ ਹੋਲੀ!
ਧੰਨਵਾਦ ਕਰਦਾ। ਮੇਰੇ ਨਾਲ ਕੌਂਸਲਰ ਸਾਹਿਬ ਆਏ ਨੇ ਸਾਰੇ, ਮੇਰੇ ਬ੍ਰਦਰ ਆਸ਼ਿਸ਼ ਜੀ ਨਾਲ ਨੇ, ਉਹ ਇਹ ਦਿਖ ਨਹੀਂ ਰਹੇ। ਮੈਂ ਉਹਨਾਂ ਦਾ ਵੀ ਬਹੁਤ ਬਹੁਤ, ਜੇ ਮੈਂ ਨਾਮ ਨਹੀਂ ਸਾਰਿਆਂ ਦਾ ਲੈ ਪਾਇਆ ਤਾਂ ਮਾਫ ਕਰ ਦੇਣਾ। ਹੋਲੀ ਹੈ, ਸਾਰਿਆਂ ਨੂੰ ਬਹੁਤ ਬਹੁਤ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ।
ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਹੋਲੀ ਦਾ ਤਿਉਹਾਰ ਬੜਾ ਹੀ ਪਵਿੱਤਰ ਤਿਉਹਾਰ ਹੈ, ਇਹ ਸਾਡੇ ਸਾਰਿਆਂ ਲਈ ਬੜੀ ਖੁਸ਼ੀ ਵਾਲਾ ਤਿਉਹਾਰ ਹੈ ਤੇ ਅੱਜ ਵਪਾਰ ਮੰਡਲ ਪਠਾਨਕੋਟ ਨੇ ਇੱਥੇ ਜਿਹੜੀ ਹੋਲੀ ਦਾ ਫੰਕਸ਼ਨ ਆਰਗੇਨਾਈਜ਼ ਕੀਤਾ ਹੈ ਤੇ ਆਪਾਂ ਵੀ ਆਪਾਂ ਰੂਟੀਨ ਚੈਕਿੰਗ 'ਚ ਇੱਥੇ ਆਏ, ਇਹਨਾਂ ਨੂੰ ਮਿਲੇ ਹਾਂ ਤੇ ਬੜੀ ਮੈਨੂੰ ਦਿਲੋਂ ਖੁਸ਼ੀ ਹੋਈ ਹੈ। ਇੱਥੇ ਮਹਾਜਨ ਸਾਹਿਬ ਹੈ, ਨਈਅਰ ਸਾਹਿਬ ਹੈ, ਪੁਰੀ ਸਾਹਿਬ ਹੈ
ਤੇ ਬਾਕੀ ਹੋਰ ਵੀ ਨੁਮਾਇੰਦੇ ਕਈ ਆ, ਸੋਢੀ ਸਾਹਿਬ ਹੈ, ਸੁਨੀਲ ਸਾਹਿਬ ਹੈ ਤੇ ਸਾਰਿਆਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਦਿੰਦਾ। ਵਧੀਆ ਇਹਨਾਂ ਨੇ ਫੰਕਸ਼ਨ ਆਰਗੇਨਾਈਜ਼ ਕੀਤਾ ਤੇ ਬੜੇ ਵਧੀਆ ਤਰੀਕੇ ਨਾਲ ਇਹ ਕਰ ਰਹੇ ਆ ਤੇ ਬੜੀ ਖੁਸ਼ੀ ਹੋਈ ਹੈ ਮੈਨੂੰ ਇੱਥੇ ਆ ਕੇ। ਤੇ ਮੈਂ ਇੱਕ ਵਾਰ ਫੇਰ ਸਾਰਿਆਂ ਨੂੰ ਬਾਰ-ਬਾਰ, ਮਤਲਬ ਵੱਧ-ਵੱਧ ਮੁਬਾਰਕਾਂ ਦਿੰਦਾ ਤੇ ਪਠਾਨਕੋਟ ਵਾਸੀਆਂ ਨੂੰ ਵੀ ਮੈਂ ਬਹੁਤ ਇਹਦੀਆਂ ਮੁਬਾਰਕਾਂ ਦਿੰਦਾ ਅੱਜ ਦੇ ਹੋਲੀ ਦੇ ਤਿਉਹਾਰ ਦੀਆਂ। ਵਧੀਆ ਤਰੀਕੇ ਨਾਲ ਆਪਣਾ ਇਹ ਤਿਉਹਾਰ ਮਨਾਓ ਤੇ ਕੋਈ ਹੁੱਲੜਬਾਜ਼ੀ ਵਗੈਰਾ ਨਾ ਕਰੇ, ਇਹ ਮੈਂ
ਕੈਮਰਾ ਪਰਸਨ ਹਨੀ